ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਪੈਣ ਨਾਲ ਜਿੱਥੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਖਤਰਾ ਵੀ ਕਾਫੀ ਮੰਡਰਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਸੁਨਿਆਰੇ ਵਾਲੇ ਖੂਹ ਵਿੱਚ ਦੇਰ ਰਾਤ ਇੱਕ ਪੁਰਾਣੀ ਬਿਲਡਿੰਗ ਡਿੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਿਲਡਿੰਗ ਸੌ ਸਾਲ ਪੁਰਾਣੀ ਸੀ ਤੇ ਪਿਛਲੇ ਪੰਦਰਾਂ ਸਾਲਾਂ ਤੋਂ ਖਾਲੀ ਪਈ ਹੋਈ ਸੀ। ਉੱਥੇ ਹੀ ਮੁਹੱਲੇ ਦੇ ਲੋ- ਲੋਕਾਂ ਦੇ ਵਿੱਚ ਕਾਫੀ ਰੋਸ਼ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਇਹ ਬਿਲਡਿੰਗ ਰਾਤ ਦੀ ਬਜਾਏ ਸਵੇਰੇ ਡਿੱਗਦੀ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਸ ਦੇ ਨੇੜੇ ਹੀ ਇੱਕ ਸਕੂਲ ਸੀ, ਇੱਕ ਤੇ ਇੱਕ ਸਰਕਾਰੀ ਹਸਪਤਾਲ ਵੀ ਸੀ, ਜਿਸ ਦੇ ਚੱਲਦੇ ਲੋਕਾਂ ਦੀ ਕਾਫੀ ਆਵਾਜਾਈ ਰਹਿੰਦੀ ਸੀ। ਉੱਥੇ ਹੀ ਮ, ਬਿਲਡਿੰਗ ਦੇ ਮਾਲਕ ਦਾ ਕਹਿਣਾ ਹੈ ਕਿ ਇਹ ਬਿਲਡਿੰਗ ਦਾ ਕਾਫੀ ਲੰਮੇ ਸਮੇਂ ਤੋਂ ਝਗੜਾ ਚੱਲ ਰਿਹਾ ਹੈ, ਜਿਸ ਦੇ ਚੱਲਦੇ ਅਸੀਂ ਨਹੀਂ ਇਸ ਨੂੰ ਠੀਕ ਕਰਵਾ ਸਕੇ। ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ ਕਮਿਸ਼ਨਰ, ਜੋ ਕਿ ਨਗਰ ਨਿਗਮ ਦੇ ਹਨ, ਉਹਨਾਂ ਨੂੰ ਇਸ ਬਾਰੇ ਚਿੱਠੀ ਵੀ ਲਿਖੀ ਸੀ, ਪਰ ਕੋਈ ਵੀ ਕਾਰਵਾਈ ਜਿਹੜੀ ਨਹੀਂ ਹੋਈ, ਜਿਸ ਦੇ ਜ਼ਿੰਮੇਵਾਰ ਪ੍ਰਸ਼ਾਸਨ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਬਾਰਿਸ਼ ਹੋਣ ਦੇ ਨਾਲ ਇਹ ਪੁਰਾਣੀ ਬਿਲਡਿੰਗ ਇੱਕਦਮ ਹੇਠਾਂ ਡਿੱਗ ਪਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਮੁਹੱਲਾ ਨਿਵਾਸੀਆਂ ਨੇ ਕੀ ਕਿਹਾ।
ਨਹੀਂ, ਉਹ ਨਹੀਂ ਆਇਆ।
ਇੱਕ ਚੀਜ਼ ਦੇ ਦਿਓ, ਇੱਕ ਸਾਨੂੰ ਫੋਟੋ ਕਾਪੀ।
ਹਾਂਜੀ ਬਾਊ ਜੀ, ਕੀ ਨਾਮ ਜੇ?
ਜਵਾਹਰ ਕਪੂਰ।
ਤੇ ਕੀ ਕਹਿਣਾ ਚਾਹੋਗੇ, ਕਿਹੜੀ ਬਿਲਡਿੰਗ ਡਿੱਗੀ ਗਈ ਹੈ?
ਬਿਲਡਿੰਗ ਸਾਡਾ ਜਿਹੜਾ ਕੇਸ ਚੱਲਦਾ ਪਿਆ ਸੀ ਤੇ ਉਹਦੇ ਕਰਕੇ ਤੇ ਪਿਆ ਨਹੀਂ, ਹੁਣ ਕੱਲ੍ਹ ਫੈਸਲਾ ਹੈਗਾ ਸੀ ਸਾਡਾ।
ਅੱਛਾ ਜੀ। ਅੱਛਾ ਜੀ।
ਤੇ ਲੇਕਿਨ ਉਹ ਰਾਤ ਨੂੰ ਹੀ ਇਹ ਕੰਮ ਹੋ ਗਿਆ।
ਇਹ ਕੇਸ ਕਿਹਨਾਂ ਨਾਲ ਚੱਲ ਰਿਹਾ ਸੀ?
ਇਹ ਜਮੇਦਾਰ ਦੀ ਹਵੇਲੀ ਦੇ।
ਅੱਛਾ, ਤੁਹਾਡੀ ਆਪਣੀ ਜਗ੍ਹਾ ਨਹੀਂ ਹੈ?
ਸਾਡੀ ਆਪਣੀ ਹੈ।
ਹਾਂਜੀ।
ਲੇਕਿਨ ਅਸੀਂ ਬਿਆਨਾ ਕੀਤਾ ਸੀ।
ਅੱਛਾ ਜੀ।
ਤੇ ਉਹਨੂੰ ਮੁੜ ਕੇ ਕਿਹਾ ਸੀ ਕਿ ਵੀ ਤੂੰ ਡਬਲ ਲੈ ਲਾ ਜੋ ਜੁਰਮਾਨਾ ਹੈਗਾ ਸਾਡਾ, ਪਰ ਉਹ ਨਹੀਂ ਮੰਨਿਆ, ਉਹਨੇ ਕੇਸ ਕਰਤਾ।
ਇਹ ਕਿੰਨੇ ਚਿਰ ਤੋਂ ਖਾਲੀ ਹੈ ਜੀ?
ਇਹ ਕੋਈ ਚ- ਪੰਜ ਪੰਜ ਸਾਲ ਹੋ ਗਏ।
ਪੰਜ ਸਾਲ ਇੱਥੇ ਕੋਈ ਨਹੀਂ ਰਹਿ ਰਿਹਾ?
ਨਹੀਂ।
ਅੱਛਾ ਜੀ, ਤੇ ਪਹਿਲੋਂ ਰਹਿੰਦੇ ਸੀਗੇ ਇੱਥੇ?
ਹਾਂਜੀ।
ਤੇ ਪਹਿਲਾਂ ਵੀ ਬਿਲਡਿੰਗ ਇਹੋ ਖਸਤਾ ਹਾਲਤ ਸੀ ਜਾਂ ਇਹ ਹੋਣੀ ਹੋਈ ਹੈ ਬਾਰਿਸ਼ਾਂ
ਨਹੀਂ, ਜਿਸ ਵੇਲੇ ਖਸਤਾ ਹੋਈ ਸੀ ਫੇਰ ਹੀ ਖਾਲੀ ਕੀਤੀ ਸੀ, ਕਿਉਂਕਿ ਪਿੱਛੋਂ ਉਹਦੀ ਨਾ ਇੱਕ ਛੱਤ ਨੂੰ ਥੋੜ੍ਹੀ ਚੋਣੀ ਸ਼ੁਰੂ ਹੋ ਗਈ ਸੀ, ਫਿਰ ਖਾਲੀ ਕਰਤੀ।
ਅੱਛਾ ਜੀ। ਹੂੰ।
ਬਿਲਡਿੰਗ ਤਕਰੀਬਨ ਕਿੰਨੇ ਸਾਲ ਪੁਰਾਣੀ ਹੈ?
ਬਿਲਡਿੰਗ ਹੋਣੀ ਅੱਸੀ ਨੱਬੇ ਸਾਲ ਤੋਂ ਹੋਣੀ।
ਅੱਛਾ ਜੀ। ਪਹਿਲੋਂ ਫੈਮਿਲੀ ਰਹਿੰਦੇ ਸੀ ਤੁਸੀਂ ਇੱਥੇ?
ਸਾਰੀ ਫੈਮਿਲੀ ਇੱਥੇ ਹੀ ਰਹਿੰਦੀ ਸੀ।
ਤਾਂ ਲੱਗਦਾ ਨਹੀਂ ਜੇ ਹੁਣ ਫੈਮਿਲੀ ਹੁੰਦੀ ਜੇ ਨੁਕਸਾਨ ਹੋ ਜਾਣਾ ਸੀ ਜ਼ਿਆਦਾ?
ਉਹ ਤਾਂ ਹੈਗਾ ਹੀ ਹੈ।
ਹੂੰ।
ਇਹ ਕਿੰਨੇ
ਬਾਕੀ ਇਸ ਤੋਂ ਪਹਿਲੇ
ਹੁਣ ਨੈਕਸਟ ਸਟੈਪ ਕੀ ਕਰ ਰਹੇ ਹੋ?
ਕਿੰਨੇ ਵਜੇ
ਕੋਈ ਕੰਪਲੇਂਟ ਕੀਤੀ ਜਾਂ ਆਪ ਹੀ ਇੱਥੋਂ ਕਰ?
ਕੰਪਲੇਂਟ ਤਾਂ ਅਸੀਂ ਕਰਤੀ ਸਭ ਪਾਸੇ, ਥਾਣੇ ਵੀ ਕਰਤੀ ਸੀ, ਕਾਰਪੋਰੇਸ਼ਨ ਦੇ ਵਿੱਚ ਵੀ ਕਹਿ ਦਿੱਤਾ ਸੀ।
ਹੂੰ।
ਬਾਕੀ ਹੁਣ ਇਹ ਮਲਬਾ ਅਸੀਂ ਚੁਕਾਵਾਂਗੇ, ਉਹ ਲੈਣ ਦਾ ਹੋਇਆ ਨਾ ਉਹਨਾਂ ਨੇ।
ਠੀਕ। ਠੀਕ।
ਇਹ ਇਹ ਕਿੰਨ- ਕਿੰਨੇ ਵਜੇ ਬਿਲਡਿੰਗ ਡਿੱਗੀ ਹੈ ਜੀ?
ਰਾਤੀ ਕੋਈ ਸਾਢੇ ਕੁ ਦਸ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਉਸੇ ਵੇਲੇ ਪਤਾ ਲੱਗ ਗਿਆ।
ਠੀਕ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜੀ?
ਹਾਂਜੀ, ਪ੍ਰਧਾਨ ਜੀ ਆਏ, ਪੱਪਲ ਪ੍ਰਧਾਨ ਜੀ, ਡਾਵਰ ਜੀ ਆਏ ਸੀ, ਏਸੀ ਆਏ ਸੀ।
ਠੀਕ।
ਜਸਵੀਰ ਸਿੰਘ ਜੀ।
ਤੇ ਕਿੱਥੇ ਰਹਿੰਦੇ ਹੋ ਤੇ ਕਿਹੜੀ ਬਿਲਡਿੰਗ ਡਿੱਗੀ ਹੈ, ਕਿੱਥੇ ਡਿੱਗੀ ਹੈ?
ਅਸੀਂ ਨਾ ਸੁਨਿਆਰੇ ਵਾਲੇ ਖੂਹ, ਕੀ ਕਹਿੰਦੇ ਉਹਨੂੰ, ਸੋਖੀ ਫਰਨੀਚਰ ਸਾਡੇ ਫਰਮ ਦਾ ਨਾਮ ਆ, ਸਾਡੀ ਆਪਣੀ ਪ੍ਰਾਪਰਟੀ ਆ ਅਤੇ ਸਾਡੇ ਬਿਲਕੁਲ ਓਪੋਜਿਟ ਸਾਹਮਣੇ ਜਿਹੜੀ ਬਿਲਡਿੰਗ ਆ, ਅੱਜ ਤੋਂ ਮੇਰਾ ਖਿਆਲ ਵੀ ਅਠਾਰਾਂ ਸਾਲ ਹੋ ਗਏ ਆ ਬੰਦ ਹੋਈ ਨੂੰ ਉਹਨੂੰ।
ਹੂੰ।
ਅਤੇ ਆਪਸੀ ਬਸ ਉਹ ਭਰਾਵਾਂ ਦਾ ਹੈਗਾ ਵਾ, ਨਾ ਉਹ ਪੈਸੇ ਲਾਉਂਦਾ ਅਤੇ ਨਾ ਉਹ ਲਾਉਂਦਾ। ਇਹਨਾਂ ਨੂੰ ਬੜੀ ਵਾਰ ਕਿਹਾ ਵਾ। ਜਦੋਂ ਬਾਰਿਸ਼ਾਂ ਹੁੰਦੀਆਂ ਉਦੋਂ ਕੋਈ ਨਾ ਕੋਈ ਇਹਦੀ ਛੱਤ ਡਿੱਗਦੀ ਆ ਜਾਂ ਬਾਜ਼ਾਰ 'ਚ ਇੱਟਾਂ ਡਿੱਗਦੀਆਂ। ਅਸੀਂ ਇਹਨਾਂ ਨੂੰ ਕਿੰਨੀ ਵਾਰੀ ਮੁਹੱਲੇ 'ਚ ਸੱਦ ਕੇ ਕਿਹਾ ਵੀ ਭਾਈ ਸਾਹਿਬ, ਇਹਦਾ ਮਸਲਾ ਹੱਲ ਕਰੋ, ਕੋਈ ਨਾ ਕੋਈ ਜਾਨ ਜਾ ਸਕਦੀ ਆ, ਪਰ ਇਹ ਕਿਸੇ ਦੀ ਸੁਣਦੇ ਹੀ ਨਹੀਂ। ਅੱਜ ਵੀ, ਕੱਲ੍ਹ ਵੀ ਇਹਨਾਂ ਨੂੰ ਅਸੀਂ ਇੱਥੇ ਸੱਦ ਕੇ ਕਿਹਾ ਵਾ ਅਤੇ ਇੱਕੋ ਗੱਲ ਹੀ ਕਰਦੇ ਆ, ਵੇਖੋ ਜੀ ਸਾਡਾ ਆਪਸ 'ਚ ਝਗੜਾ ਹੈਗਾ ਵਾ, ਭਰਾਵਾਂ ਦਾ ਨਿਬੜ ਜਾਣਾ ਵਾ, ਫਿਰ ਅਸੀਂ ਕਰਦੇ ਹਾਂ। ਅਤੇ ਕੱਲ੍ਹ ਅਸੀਂ ਇਹਨਾਂ ਨੂੰ ਇੱਥੇ ਬਹਾ ਕੇ ਸਮਝਾਇਆ ਵੀ ਕੀ ਕਹਿੰਦੇ ਉਹਨੂੰ ਵੀ ਤੁਹਾਡੇ ਝਗੜੇ ਦੇ ਵਿੱਚ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਸਰ, ਬਿਲਡਿੰਗ ਡਿੱਗਣ ਦਾ ਸਮਾਂ ਕੀ ਸੀਗਾ?
ਇਹ ਰਾਤ ਗਿਆਰਾਂ ਸਾਢੇ ਗਿਆਰਾਂ ਵਜੇ ਡਿੱਗੀ ਜੀ।
ਇਹ ਸਰ ਕਿੰਨੇ ਕੁ ਅ, ਚਿਰ ਤੋਂ ਇਹ ਬਿਲਡਿੰਗ ਬੰਦ ਹੈ?
ਇਹ ਵੇਖੋ ਜੀ, ਬਿਲਡਿੰਗ ਬੰਦ ਹੋਈ ਨੂੰ ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ।
ਪਰ ਮਾਲਕ ਦਾ ਕਹਿਣਾ ਜੀ ਪੰਜ ਛੇ ਸਾਲ ਤੋਂ ਹੀ ਬੰਦ।
ਉਹ ਜੋ ਮਰਜ਼ੀ ਕਹਿ ਸਕਦੇ, ਤੁਸੀਂ ਮੁਹੱਲੇ ਤੋਂ ਪੁੱਛੋ।
ਤੇ ਸਰ, ਤੁਹਾਨੂੰ ਲੱਗਦਾ ਨਹੀਂ ਜੇ ਅ, ਸਵੇਰ ਦਾ ਸਮਾਂ ਹੁੰਦਾ, ਰਾਹਗੀਰ ਵੀ ਤ- ਕੋਈ ਜ਼ਖਮੀ ਹੋ ਸਕਦਾ ਸੀ?
ਸਰ ਸਰ ਅਸੀਂ ਇੱਕ ਕੱਲ੍ਹ ਥੋੜ੍ਹੇ ਦਿਨ ਹੋ ਗਏ ਚਿੱਠੀ ਲਿਖੀ ਸੀ ਕਮਿਸ਼ਨਰ ਸਾਹਿਬ ਨੂੰ, ਪਰ ਪੋਸਟ ਨਹੀਂ ਹੋ ਸਕੀ ਸਾਡੇ ਕੋਲ। ਅਸੀਂ ਉਹ 'ਚ ਵੇਰਵਾ ਦਿੱਤਾ ਵੀ ਇੱਥੇ ਦੋ ਸਕੂਲ ਪੈਂਦੇ ਨੇ, ਇੱਕ ਗਰਲ ਸਕੂਲ ਆ ਲੜਕੀਆਂ ਦਾ, ਜਿਨ੍ਹਾਂ ਦੀ ਆਵਾਜਾਈ ਹੁੰਦੀ ਦੁਪਹਿਰ ਨੂੰ, ਸਵੇਰ ਨੂੰ ਵੀ, ਉਹ ਉਹ ਸਕੂਲ ਦਾ ਨਾਂ ਬੀਕੇ ਸਕੂਲ। ਇੱਕ ਅਰੁਣ ਲਕਸ਼ਮੀ ਸਕੂਲ ਆ ਬੱਚਿਆਂ ਦਾ, ਉਹਨਾਂ ਦਾ ਵੀ ਸਾਰੀ ਦਿਹਾੜੀ ਆਵਾਜਾਈ ਜਿਹੜੀ ਆ ਬੱਚਿਆਂ ਦੀ, ਸਵੇਰੇ ਵੀ ਜਾਂਦੇ ਆ, ਦੁਪਹਿਰਾਂ ਨੂੰ ਆਉਂਦੇ, ਥਰੀ ਵੀਲਰ ਆਉਂਦੇ ਆ। ਇੱਕ ਸਾਹਮਣੇ ਬਿਲਡਿੰਗ ਦੇ ਓਪੋਜਿਟ ਸਾਡੇ, ਕੀ ਕਹਿੰਦੇ, ਰਾਈਟ ਸਾਈਡ 'ਤੇ ਸੇਵਾ ਸੰਮਤੀ ਹੋਸਪਿਟਲ ਆ, ਜਿਹਦੇ ਕਿ ਸਵੇਰੇ ਸ਼ਾਮ ਜਿਹੜਾ ਵਾ ਉਹ ਉੱਥੇ ਮਰੀਜ਼ਾਂ ਦੀ ਜਿਹੜੀ ਆਵਾਜਾਈ ਲੱਗੀ ਰਹਿੰਦੀ ਆ ਅਤੇ ਮਰੀਜ਼ ਆ ਕੇ ਆਪਣੀਆਂ ਗੱਡੀਆਂ ਵੀ ਲਾਉਂਦੇ ਸਾਰਾ। ਅਸੀਂ ਬਹੁਤ ਸਮਝਾਇਆ ਇਹਨਾਂ ਨੂੰ।
ਜਾਣਬੁੱਝ ਕੇ ਲੋਕਾਂ ਦੀ ਜਾਨ ਜੋਖਮ 'ਚ ਪਾਈ ਗਈ।
ਹਾਂ, ਜੋਖਮ 'ਚ ਡਾਲੀ ਇਹਨਾਂ ਨੇ।
ਹੁਣ ਇਹਦੇ ਖਿਲਾਫ ਤੁਸੀਂ ਕੰਪਲੇਂਟ ਕਰਨਾ ਚਾਹੋਗੇ ਕਿਤੇ?
ਹਾਂ, ਅਸੀਂ ਕਰਨਾ ਚਾਹੁੰਦੇ ਹਾਂ, ਮੁਹੱਲੇ ਵਾਲੇ ਸਾਰੇ ਨਾਲ ਸਾਡੇ, ਸਾਡੇ ਕੋਲ ਲਿਖਤ ਵੀ ਹੈਗੀ ਆ, ਮੁਹੱਲੇ ਵਾਲਿਆਂ ਦੇ ਸਾਈਨ ਵੀ ਹੈਗੇ ਜਿਹੜਾ ਆਪਾਂ ਕਰਾਏ ਹੋਏ ਆ ਵੀ ਇਸ ਚੀਜ਼ ਦਾ ਮਸਲਾ ਹੱਲ ਕਰੋ, ਪਰ ਇਹ ਸਾਡੀ ਸੁਣਵਾਈ ਨਹੀਂ ਕੋਈ ਕੀਤੀ।
ਸਰ, ਅ, ਕਿੰਨੀ ਪੁਰਾਣੀ ਇਹ ਬਿਲਡਿੰਗ ਹੈ ਜੀ?
ਸਰ, ਪੁਰਾਣੀ ਤੇ ਬਹੁਤ ਨਾਨਕਸ਼ਾਹੀ ਇੱਟ ਦੀ ਬਣੀ ਹੈ ਤੇ ਉਨਾਸੀ ਦੇ ਅਸੀਂ ਆ ਇੱਥੇ। ਹਾਂਜੀ, ਤੇ ਹਿਸਾਬ ਲਾ ਲਓ ਵੀ ਸਾਡੇ ਤੋਂ ਪਹਿਲਾਂ ਦੀ ਅਸੀਂ ਬਿਲਡਿੰਗ ਦੇਖਣ ਡਏ ਹਾਂ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਸਰ, ਜਾਨੀ ਨੁਕਸਾਨ ਚਲੋ ਬਚਾਅ ਹੋ ਗਿਆ। ਥੱਲੇ ਉਹ ਰਾਤ ਇੱਕ ਰਾਹਗੀਰ ਲੰਘਦਾ ਪਿਆ ਸੀ ਤੇ ਚਲੋ ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ। ਉਹ ਕਹਿੰਦਾ ਜਦੋਂ ਡਿੱਗਣ ਲੱਗੀ ਆ ਤੇ ਫਿਰ ਉਸੇ ਵੇਲੇ ਹੀ ਉਹਨੇ ਭੱਜ ਕੇ ਆਪਣੀ ਜਾਨ ਬਚਾਈ। ਬਾਕੀ ਇੱਕ ਗੱਡੀ ਸਾਡੇ ਬਾਜ਼ਾਰ 'ਚ ਲੱਗੀ ਸੀ ਗੁਆਂਢੀਆਂ ਦੀ, ਉਹ ਸਾਰੀ ਡੈਮੇਜ ਹੋ ਗਈ ਸਰ।
ਸਰ, ਅ, ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜੀ ਇੱਥੇ ਕੋਈ?
ਸਰ, ਅਜੇ ਤੱਕ ਤਾਂ ਸਵੇਰ ਦਾ ਕੋਈ ਵੀ ਨਹੀਂ ਆਇਆ।